ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਆ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਦੋ ਟਾਈਮ ਲਾਜ਼ਮੀ ਤਸੱਲੀ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਪਿੱਛੇ ਰਵੇ। ਜੇ ਕੋਈ ਦੂਰ ਬੈਠਾ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਵੀਡੀਓ ਨੂੰ ਦੱਬ ਕੇ ਅਗਾਂਹ ਸ਼ੇਅਰ ਕਰ ਦਿਆ ਕਰੋ, ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਹੋ ਜਾਂਦਾ ਸੱਜਣੋ, ਕੋਈ ਆਪਦੀ ਖਰੀਦਦਾਰੀ ਕਰ ਸਕਦਾ। ਪਹੁੰਚਿਆ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਬਾਈ ਗੁਰਲਾਲ ਸਿੰਘ ਜੀ ਦੇ ਫਾਰਮ ਤੇ ਆਏ ਆ। ਦੋ ਸੱਜਣੋ ਇਸ ਫਾਰਮ ਤੋਂ ਆਪਾਂ ਪਸ਼ੂ ਵਿਖਾਉਣ ਲੱਗੇ ਆ। ਤਾਜੀ ਸੂਈ ਸਵਾਈ ਮੱਝ ਤੇ ਇੱਕ ਵੈੜ ਚੰਗੇ ਮਿਲਕ ਤੇ ਚੱਲਣ ਵਾਲੀ। ਫਰਜ਼ ਸਮਝ ਕੇ ਐਂਡ ਤੱਕ ਜੁੜੇ ਰਹੋ। ਕਰਦੇ ਆ ਗੱਲਬਾਤ ਬਾਈ ਗੁਰਲਾਲ ਸਿੰਘ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ ਜੀ।
ਬੜੇ ਨਜ਼ਾਰੇ, ਚੜ੍ਹਦੀ ਕਲਾ ਤੇ।
ਸ਼ੁਕਰ ਹੈ ਮਹਾਰਾਜ ਦਾ।
ਹਾਂਜੀ।
ਨਜ਼ਾਰੇ ਆਉਣੇ ਜਾਣੇ ਚਾਹੀਦੇ ਆ ਜ਼ਿੰਦਗੀ ਦੇ ਵਿੱਚ, ਹੈ।
ਬੜੀ ਬੜੀ ਕਿਰਪਾ ਵਾਹਿਗੁਰੂ ਦੀ।
ਸੜੂ ਭੁਜੂ ਨਹੀਂ ਚਾਹੀਦਾ ਕਰਨਾ।
ਨਾ ਜੀ, ਕੀਤਾ ਹੀ ਨਹੀਂ ਕਦੇ ਜ਼ਿੰਦਗੀ ਦੇ।
ਆਨੰਦ ਲਵੇ ਆਨੰਦ।
ਹੱਸ ਮੁਖ ਬੰਦੇ ਆ, ਮਹਾਰਾਜ ਦੀ ਮਿਹਰ ਨਾਲ ਮਾਨ ਤਾਨ ਕਰਕੇ ਭੈਣ ਭਰਾਵਾਂ ਨੂੰ ਸਮੁੰਦਰ ਪਿਆਈਦਾ।
ਸਹੀ ਗੱਲ ਆ।
ਹਾਂਜੀ ਹਾਂਜੀ,
ਚਲੋ ਜਿਹੜੇ ਕੰਮ ਲਈ ਮਹਾਰਾਜ ਨੇ ਡਿਊਟੀ ਲਾਈ ਉਹ ਤਾਂ ਫਿਰ ਨਿਭਾਉਣੀ ਆ ਨਹੀਂ।
ਪੱਕੀ ਗੱਲ ਆ ਜੀ, ਪੱਕੀ ਗੱਲ।
ਘਰ ਘਰ ਵਿੱਚ ਸਮੁੰਦਰ ਪਹੁੰਚਾ ਦਿਓ।
ਮੈਂ ਨਾ ਧੱਕੇ ਨਾਲ ਹੀ ਪਹੁੰਚਾ ਦਈਦਾ, ਮਹਾਰਾਜ ਦੀ ਕਿਰਪਾ।
ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ,
ਵਧੀਆ ਕਿਰਪਾ ਜੀ ਬਾਬੇ ਦੀ। ਤੇ ਮੈਂਹ ਤੋਂ ਕਰੀਏ ਸ਼ੁਰੂਆਤ।
ਚਲੋ ਸ਼ੁਕਰ ਹੈ ਜੀ। ਹਾਂਜੀ, ਇਹ ਤੋਂ ਕਰ ਲਈਏ ਭਾਜੀ।
ਸੂਈ ਆ ਨਾ?
ਸੂਈ ਭਾਜੀ, ਆਵੇ ਬੱਚਾ ਮਗਰ।
ਲਓ ਜੀ, ਬੱਚਾ ਕੱਟਾ ਆ ਗਿਆ ਮੇਲ ਕਾਫ।
10-11 ਦਿਨ ਹੋ ਗਏ ਸੂਈ ਨੂੰ ਅੱਜ। ਮਗਰ ਕੱਟਾ ਜੀ।
ਦੁੱਧ ਕਿੰਨਾ ਬਈ ਗੁਰਲਾਲ?
ਦੁੱਧ ਭਾਜੀ ਝੱਗ ਵਾਲਾ ਭਲਾ 10 ਕਿਲੋ ਵੀ ਹੋਵੇ, 8 ਕਿਲੋ ਦੀ ਕੋਈ ਧਾਰ ਬਣਾ ਮਾਰੇ ਤੇ ਭਲਾ ਕੇ ਦੋ ਡੰਗ ਆਪਣੇ ਘਰੋਂ ਚੋ ਕੇ ਖੜੇ।
ਅੱਛਾ
ਹਾਂਜੀ, ਤੇ ਹੈਗੀ ਵੀ ਮੀਣੀ ਜੇ, ਵੇਖੋ ਇੱਧਰ ਸਿੰਗ ਦੋਵੇਂ ਹੀ।
ਅੱਛਾ।
ਆਹ
ਲਓ ਜੀ,
ਆ ਜਾ, ਇੱਥੇ ਹੀ ਆ ਪੁੱਤ ਤੇਰਾ, ਕਿਤੇ ਨਹੀਂ ਚੱਲਿਆ, ਆ ਜਾ ਆ ਜਾ, ਆ ਜਾ।
ਲਓ ਜੀ, ਲਓ ਲਓ ਸੱਜਣੋ, ਮੈਂਹ ਸੂਈ ਸਵਾਈ ਆ, 8 ਕਿਲੋ ਦੀ ਫੁੱਲ ਗਰੰਟੀ ਆ। ਲਓ ਜੀ,
ਦੁੱਧ 10 ਕਿਲੋ ਭਾਜੀ ਰਮਾਨ ਨਾਲ ਕਰ ਜੂਗੀ, 8 ਕਿਲੋ ਤੇ ਠੰਡਾ ਹੋਊ ਨਾ ਜਿਹੜਾ ਲੀਟਰ ਵਾਲਾ ਵਾ।
ਸਹੀ ਗੱਲ ਹੈ।
ਐਵੇਂ ਆਪਾਂ 10-11 ਕਿਲੋ ਕਹਿ ਦਈਏ, ਮੁੜ ਕੇ ਹੋਵੇ ਨਾ ਮਜ਼ਾ ਨਹੀਂ ਆਉਂਦਾ ਜੀ।
ਨਹੀਂ ਨਹੀਂ, ਇਹ ਗੱਲ ਸਹੀ ਆ,
ਹਾਂਜੀ, ਜਿੰਨਾ ਹੈਗਾ ਓਨਾ ਦੱਸਾਂਗੇ, ਕੋਈ ਵਾਹੀ ਨਹੀਂ, ਕੋਈ ਸ਼ਾਹੀ ਨਹੀਂ, ਕਿਤੇ ਧਾਰ ਦਾ ਫਰਕ ਨਹੀਂ ਹੈ।
ਸਹੀ ਗੱਲ ਆ।
ਹਾਂਜੀ,
ਤੇ ਬਾਈ ਜੀ ਕੀਮਤ?
ਕੀਮਤ ਭਾਜੀ ਮੁੱਲ ਇਹਦਾ ਕਰਦੇ ਆਪਾਂ 80,000 ਰੁਪਈਆ ਤੇ ਜੈਸ ਨੂੰ 75,000 ਦੀ ਮੈਂਹ ਦੇ ਦਈਏ।
75 ਦੀ ਮੈਂ ਤਾਂ ਨਾ ਕਰ ਦਈਏ, ਹੋਰ ਮਾਰ ਕੋਈ ਨਾਰਾਜ਼ ਨਾ ਹੋਵੇ, ਸਮੁੰਦਰ ਹੀ ਸਮੁੰਦਰ ਕਰ ਦਈਏ।
ਹਾਂਜੀ, ਲਾਸਟ ਦੀ 72,000 ਦੀ ਦੇ ਦਈਏ ਜੀ।
70 ਦੀ ਕਰ ਦੇ, ਜਾਣ ਦਈਏ।
ਨਹੀਂ, 70 ਵਾਲਾ ਜ਼ਿਆਦਾ ਧੱਕਾ ਹੀ ਨਹੀਂ, ਉਹ ਚੋਂ ਛੋਟ ਛੱਪਾ ਹੀ ਹੋਣਾ ਹੈ 70,000 ਚੋਂ। ਮੈਂਹ ਵੀ ਪੂਰੀ ਹੈਵੀ ਬਾਡੀ ਦੀ ਜੇ, ਜਾਂ 200 ਛੋਟ ਕਰ ਦਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ।
200 ਕਰ ਦਿਓ, ਕਰ ਦਿਓ, ਹੈ ਨਾ? ਠੀਕ ਆ।
ਆਹ
ਲਓ ਸੱਜਣੋ, ਮੈਂਹ ਵੀ ਚੰਗੀ ਸੂਈ ਸਵਾਈ ਆ, 70,000 ਦੇ ਵਿੱਚ ਤੁਹਾਨੂੰ ਪਤਾ ਹੈ ਜਿਹੋ ਜਿਹਾ ਬਾਜ਼ਾਰ ਚੱਲ ਪਿਆ ਨਹੀਂ, ਹੈਨਾ?
ਹਾਂਜੀ, ਦੇ ਹੀ ਦੇਣੀ ਆ ਭਾਜੀ ਮੱਝ। ਹਾਂਜੀ, ਇਹ ਤਾਜੀ ਸੂਈ ਆ, ਸਾਰਾ ਸੂਆ ਕਰਮਾਂ ਵਾਲੀ ਨਾਲ ਰਜਾਉਣਾ, ਕਿਤੇ ਸਾਗ 'ਚ ਮੱਖਣੀ ਪਾ ਪਾ ਖਾਣੀ, ਜਿਹੜਾ ਭੈਣ ਭਰਾ ਲੈ ਗਿਆ ਸਾਰਾ ਸਿਆਲ।
ਇੱਕ ਆ ਗਈ ਗਾਂ ਵਾ। ਹਾਂ, ਸਾਰਾ ਸਿਆਲ ਹੀ ਪਈ ਚੱਲਣਾ ਕਰਮ ਵਾਲੇ ਨੀਰ ਦੇਣਾ ਹੈ।
ਹਾਂਜੀ ਹਾਂਜੀ ਜੀ ਜੀ
ਤੇ ਇਹ ਕਿੰਨੇ ਕੁ ਦੁੱਧ ਦੀ ਮਾਲਕਾਂ ਨੇ ਇਹਦੀ ਤਸੱਲੀ ਦਿੱਤੀ ਆ?
ਭਾਜੀ, ਆਹ ਤੇ ਆਪਾਂ ਫਾਰਮ 'ਚੋਂ ਵੱਛੀ ਲਈ ਆ, ਵੱਡੀ ਆ, ਮੇਰੇ ਸਿਰ ਜਿੱਡੀ।
ਹਾਂ,
ਇਹਨੇ ਪਹਿਲੇ ਸੂਏ ਕੱਢਿਆ 22 ਕਿਲੋ ਦੁੱਧ ਤੇ ਹੋਰ ਦੂਜਾ ਸੂਆ ਸੂਣੀ ਆ।
ਅੱਛਾ। ਤੇ ਦਿਨ ਕਿੰਨੇ ਰਹਿ ਗਏ ਬਈ ਗੁਰਲਾਲ ਸਿੰਘ?
ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਰੰਟੀ ਆ ਤੇ ਦਿਨ ਅਜੇ ਭਾਜੀ ਲੈ ਜਾਊਗੀ 8 ਤੋਂ 10।
ਹਾਂ, ਵਾਹ, 8 ਤੋਂ 10।
ਹਾਂਜੀ, ਥਾਣਾ ਵੇਖੋ ਪੂਰਾ।
ਲੇਵਾ ਵਿਖਾਇਓ ਪੁੱਟ ਪੱਟ ਕੇ, ਮਗਰੋਂ।
ਮਾਣਾ ਵੇਖੋ ਇੱਧਰ।
ਹਾਂ, ਕਿੰਨੀ ਕੁ ਢਿੱਲ ਆ। ਲਓ
ਪੂਰੀ ਕਰਮਾਂ ਵਾਲੀ ਆ ਜਿਹਦੇ ਸੰਧੂ ਸਾਹਿਬ ਟਾਪ ਹੀ ਲਾ ਦੂ ਕਰਮਾਂ ਵਾਲੀ ਦੇ ਸੂੰਦੀ ਸੂੰਦੀ।
ਲਾ ਜਾਣੇ ਬਾਈ, ਲਾ ਜਾਣੇ, ਫਾਰਮ ਵਾਲੀ ਵੱਡੀ ਵੈੜ ਆ।
ਹਾਂਜੀ, ਮਾਣਾ ਵੱਛੀ ਬਹੁਤੀ ਖਰੀ, ਵੇਖੋ ਘੋੜੀਆਂ ਵਾਲਾ ਤੋਰਾ ਲੱਗਾ ਕਿਤੇ ਇਹ ਥੋੜੀ।
ਨਾੜਾਂ ਨੂੜਾਂ ਬੜੀਆਂ ਚਮਕਦੀਆਂ ਨਾ। ਦੱਸਿਆ ਕੋਈ ਇਹਦੀ ਬਰੀਡ ਬਰੂਡ?
ਮਾਣਾ ਸੂਆ ਟੱਪ ਸਕਦੀ ਆ ਕਰਮਾਂ ਵਾਲੀ ਤੇ ਵੇਖੋ ਕਿੱਡੀ ਗਾਂ।
ਹਾਂ, ਲਓ ਜੀ, ਢਿੱਲ ਬੜੀ ਆ ਹਵਾਨੇ ਚ।
ਹਾਂ, ਵੱਛੀ ਬੜੀ ਖਰੀ, 25 ਕਿਲੋ ਦੁੱਧ ਸੰਧੂ ਸਾਹਿਬ ਬਣਾ ਜੂ, ਸਿਆਲ ਚ ਸੂਣੀ ਐਰਕੀ।
ਹਾਂ,
ਹਾਂਜੀ, ਪੂਰੀ ਵੱਡੀ ਵੈੜ ਦਾ ਫਾਰਮ ਵਾਲੀ ਆ, ਮਾੜੀ ਜਿਹੀ ਔਲ ਕਰਦੀ ਤਲਿਆਰੀ ਦੀ, ਉਹਨਾਂ ਖੁੱਲਾ ਛੱਡਿਆ ਸੀ ਮਾਲ ਸਾਰਾ ਹੀ।
ਸਹੀ ਗੱਲ ਆ।
ਹਾਂਜੀ, ਬਹੁਤੀ ਜ਼ਿਆਦਾ ਚੰਗੀ ਆ।
ਥਣ ਵੀ ਚੰਗਾ ਲੱਗਾ। ਠੀਕ ਆ। ਤੇ ਇਹਦੀ ਬਾਈ ਜੀ ਕੀਮਤ?
ਕੀਮਤ ਸੰਧੂ ਸਾਹਿਬ ਮੁੱਲ ਇਹਦਾ ਕਰਦੇ 75,000, 70 ਦੀ ਦੇ ਦਈਏ ਜੀ।
ਠੀਕ ਆ, ਐਂਡੀ ਜਾਣ ਦੇ, ਅੱਜ ਪਤਾ ਲੱਗ ਜੇ। ਠੀਕ ਆ ਬਾਈ, ਗੁਰਲਾਲ ਤੋਂ ਮਾਲ ਲਿਆਂਦਾ।
ਜੈਸ ਨੂੰ ਹੀ ਭਾਜੀ 65,000 ਦੀ ਵੱਛੀ ਦੇ ਦਾਂਗੇ।
65 ਦੀ ਹਜ਼ਾਰ ਹੋਰ ਛੱਡ ਦੇ,
ਹਾਂਜੀ, ਦੋ ਹੀ ਛੱਡ ਦਾਂਗੇ, 63 ਦੀ ਦੇ ਦਈਏ।
ਫਿਰ ਬਾਹਰ ਦੀ ਜਾਣ ਦੇ, ਜਾਣ ਦੇ।
ਬਹੁਤਾ ਧੱਕਾ ਨਾ ਕਰੋ। ਆਹ ਭਾਜੀ ਲਾਸਟ ਹੀ ਆਫਰ ਵਾ, 60,000 ਦੀ ਵੱਛੀ ਦਵਾਂਗੇ, ਉਹ ਚੋਂ ਛੋੜ ਛੱਪਾ ਹੀ ਹੋਣਾ ਜੀ ਬਸ ਪੂਰੇ 60 ਦੀ।
60 ਦੀ
ਪਰ ਵੈੜ ਵੇਖੋ, ਦੁੱਧ 24-25 ਕਿਲੋ ਵੱਛੀ ਨਾ ਕੱਢੇ, ਜਦੋਂ ਮਰਜ਼ੀ ਅੰਮ੍ਰਿਤਸਰ ਜਿਹੜਾ ਫੋਨ ਲਾ ਦੇ।
ਵੇ ਘਾਟਾ ਤਾਂ ਨਹੀਂ ਪੈਂਦਾ? 60 ਚ ਘਾਟਾ ਤਾਂ ਨਹੀਂ ਪੈਂਦਾ?
ਚਲੋ ਬਰਾਬਰ ਛੁੱਟ ਜਾਂਗੇ, ਕੋਈ ਨਹੀਂ, ਉਹ ਪਰਲੀ ਚੋਂ 2000 ਲੈ ਲਾਂਗੇ ਕਰਮ ਵਾਲੀ ਚੋਂ, ਰੋਟੀ ਤੇ ਆਪਾਂ ਲੈ ਕੇ ਫੇਰ ਹੀ ਡੰਗਰ ਦੇਣੇ ਆ ਜੀ।
ਸਹੀ ਗੱਲ ਆ ਸੱਜਣੋ, 60,000 ਦੀ ਨਹੀਂ ਕੋਈ ਵੈੜ ਦਿੰਦਾ ਵਾਕਿਆ ਹੀ ਜੇ।
ਹਾਂਜੀ, ਪਰ ਸੰਧੂ ਸਾਹਿਬ ਭਾਰ ਪਿੱਛੇ ਦੀ ਤੇ ਥਣਾਂ ਦੀ ਫੁੱਲ ਗਰੰਟੀ।
ਹੂੰ ਹੂੰ ਸਹੀ ਗੱਲ ਆ।
ਕੋਈ ਭੈਣ ਭਰਾ ਇਸ ਤਰ੍ਹਾਂ ਹੀ ਬੈਠਾ ਰਵੇ ਸਾਰਾ ਦਿਨ, ਭਲਾ ਥੱਲਿਓਂ ਦੀ ਲੰਘ ਜਾਓ, ਲੱਤ ਨਾ ਲਾਊਗੀ।
ਹਾਂ, ਸਹੀ ਗੱਲ ਆ।
ਹਾਂਜੀ
ਤੇ ਦੋਵੇਂ ਪਸ਼ੂ ਆ, ਰੇਟ ਦੋਵੇਂ ਟੌਪ ਦੇ ਆ, ਕਿਉਂਕਿ ਜਾਇਜ਼ ਆ, ਨਜਾਇਜ਼ ਨਹੀਂ ਰੇਟ ਕੀਤਾ ਬਾਈ ਨੇ।
ਹਾਂਜੀ,
ਤੇ ਖਰੀਦਦਾਰੀ ਕਰਿਓ ਵਾਕਿਆ ਹੀ ਯਾਰ।
ਮੈਂ ਨਾ ਗਾਵਾਂ ਵਾਂਗੂ ਬਣੀ ਫਿਰਦੀ ਵੇਖੋ ਇੱਧਰ, ਕੋਈ ਇਹ ਥੋੜੀ ਹੁਣ ਕੋਈ ਇਹਨੂੰ ਟਾਈਮ ਨਹੀਂ ਸ਼ਾਮ ਨਹੀਂ, ਅਜੇ ਤੁਰਿਆ ਹੀ ਆਇਆ ਮਾਲ।
ਹਾਂ, ਤੁਰਿਆ ਆ ਗੱਡੀ ਤੋਂ ਲਾਹ ਕੇ ਹਟੇ ਆ ਤੇ ਵੀਡੀਓ ਬੰਦ ਆ ਵੀ ਚਲੋ ਸਾਡਾ ਟੂਰ ਹੀ, ਅਸੀਂ ਆ ਗਏ।
ਹਾਂਜੀ ਹਾਂਜੀ।
ਖਰੀਦਦਾਰੀ ਕਰਿਓ, ਜਿਉਂਦੇ ਵਸਦੇ ਰਹੋ।